ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਸਬ ਡਿਵੀਜ਼ਨ ਧਰਮਕੋਟ ਦੇ ਥਾਣਾ ਫਤਿਹਗੜ੍ਹ ਪੰਜਤੂਰ ਦੇ ਵਿੱਚ ਅਸੀਂ ਅੱਜ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਨੇ, ਜਿਸ ਵਿੱਚ ਅਸੀਂ ਮੋਗਾ ਪੁਲਿਸ ਤੇ Punjab Police ਦੀ ਮੁਲਾਜ਼ਮਾਂ ਦੀ ਤੰਦਰੁਸਤੀ ਅਤੇ ਉਹਨਾਂ ਦੇ ਪਰਿਵਾਰਾਂ ਦੀ ਤੰਦਰੁਸਤੀ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਵਾਈ ਆ। ਇਸ ਵਿੱਚ ਸਾਡੇ ਜਿਹੜੇ ਮੁਲਾਜ਼ਮ ਆ ਉਹ ਚੰਗੀ ਸੋਚ ਦੇ ਨਾਲ ਕੰਮ ਕਰ ਸਕਣ ਤੇ ਇੱਕ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸੁਖਮਨੀ ਸਾਹਿਬ ਦੇ ਪਾਠ ਕਰਾਏ ਗਏ ਨੇ, ਜਿਸ ਨਾਲ ਸਾਡੇ ਮੁਲਾਜ਼ਮਾਂ ਨੂੰ ਪੋਜ਼ੀਟਿਵਿਟੀ ਮਿਲੂਗੀ ਤੇ ਅਸੀਂ ਹੋਰ ਹੀ ਵਧੀਆ ਤਰ੍ਹਾਂ ਕੰਮ ਕਰ ਕਰ ਸਕਾਂਗੇ।
ਲੱਗਦਾ ਨਹੀਂ ਡਿਪਟੀ ਸਾਹਿਬ, ਜੇ ਸਾਰੇ ਥਾਣਿਆਂ ਦੇ ਵਿੱਚ ਇਸ ਤਰ੍ਹਾਂ ਗੁਰੂ ਸਾਹਿਬ ਦੇ ਪ੍ਰਕਾਸ਼ ਹੋਣ ਤਾਂ ਤੇ ਜਿਹੜੇ ਮੁਲਾਜ਼ਮ ਉਹਨਾਂ ਦਾ ਮਨੋਬਲ ਵੀ ਉੱਚਾ ਹੋਵੇਗਾ, ਉਹਨਾਂ ਦਾ ਵੀ ਅੱਗੇ।
ਬਿਲ ਬਿਲਕੁਲ ਅਸੀਂ ਪਹਿਲਾਂ ਵੀ ਦੇਖੋ ਸਬ ਡਿਵੀਜ਼ਨ ਦੇ ਵਿੱਚ ਧਰਮਕੋਟ ਦੇ ਵਿੱਚ ਪਹਿਲਾਂ ਵੀ ਅਸੀਂ ਜਿਹੜੇ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਨੇ ਕਾਫੀ ਵਾਰੀ, ਤੇ ਅੱਜ ਵੀ ਅਸੀਂ ਅੱਜ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਕਿ ਜਿਹੜੇ ਆਪਣੇ ਮੁਲਾਜ਼ਮਾਂ ਦੇ ਵਿੱਚ ਪੋਜ਼ੀਟਿਵਿਟੀ ਬਣੀ ਰਵੇ ਤੇ ਆਪਾਂ ਨੂੰ ਇੱਕ ਜਿਹੜਾ Punjab Police ਦੇ ਮੁਲਾਜ਼ਮ ਆ ਜਿੰਨੇ ਵੀ, ਇਹਨਾਂ ਦਾ ਮਨੋਬਲ ਉੱਚਾ ਹੋ ਸਕੇ।
ਮੈਸੇਜ ਕੀ ਦੇ ਰਹੇ ਹੋ ਸਮਾਜ ਨੂੰ?
ਮੈਸੇਜ ਮੈਂ ਲੋਕਾਂ ਨੂੰ ਇਹ ਦੇਣਾ ਚਾਹੁੰਦਾ ਕਿ ਤੁਸੀਂ ਮਤਭੇਦ ਤੋਂ ਦੂਰ ਰਹੋ ਤੇ ਜਿਹੜੀ ਆ ਜੈਲਸੀ ਘੱਟ ਕਰੋ ਇੱਕ ਦੂਜੇ ਤੋਂ, ਤੇ ਸਰਬੱਤ ਦੇ ਭਲੇ ਦੀ ਅਸੀਂ ਅਰਦਾਸ ਕਰਦੇ ਹਾਂ ਕਿ ਜਿਹੜੇ ਲੋਕ ਆ ਤੰਦਰੁਸਤ ਰਹਿਣ ਤੇ ਆਪਣਾ ਖੁਸ਼ਹਾਲ ਪੰਜਾਬ ਰਵੇ। ਸਬ ਡਿਵੀਜ਼ਨ ਧਰਮਕੋਟ ਦੇ ਥਾਣਾ ਫਤਿਹਗੜ੍ਹ ਪੰਜਤੂਰ ਦੇ ਵਿੱਚ ਅਸੀਂ ਅੱਜ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਨੇ, ਜਿਸ ਵਿੱਚ ਅਸੀਂ ਮੋਗਾ ਪੁਲਿਸ ਤੇ Punjab Police ਦੀ ਮੁਲਾਜ਼ਮਾਂ ਦੀ ਤੰਦਰੁਸਤੀ ਅਤੇ ਉਹਨਾਂ ਦੇ ਪਰਿਵਾਰਾਂ ਦੀ ਤੰਦਰੁਸਤੀ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਵਾਈ ਆ। ਇਸ ਵਿੱਚ ਸਾਡੇ ਜਿਹੜੇ ਮੁਲਾਜ਼ਮ ਆ ਉਹ ਚੰਗੀ ਸੋਚ ਦੇ ਨਾਲ ਕੰਮ ਕਰ ਸਕਣ ਤੇ ਇੱਕ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸੁਖਮਨੀ ਸਾਹਿਬ ਦੇ ਪਾਠ ਕਰਾਏ ਗਏ ਨੇ, ਜਿਸ ਨਾਲ ਸਾਡੇ ਮੁਲਾਜ਼ਮਾਂ ਨੂੰ ਪੋਜ਼ੀਟਿਵਿਟੀ ਮਿਲੂਗੀ ਤੇ ਅਸੀਂ ਹੋਰ ਹੀ ਵਧੀਆ ਤਰ੍ਹਾਂ ਕੰਮ ਕਰ ਕਰ ਸਕਾਂਗੇ।
ਲੱਗਦਾ ਨਹੀਂ ਡਿਪਟੀ ਸਾਹਿਬ, ਜੇ ਸਾਰੇ ਥਾਣਿਆਂ ਦੇ ਵਿੱਚ ਇਸ ਤਰ੍ਹਾਂ ਗੁਰੂ ਸਾਹਿਬ ਦੇ ਪ੍ਰਕਾਸ਼ ਹੋਣ ਤਾਂ ਤੇ ਜਿਹੜੇ ਮੁਲਾਜ਼ਮ ਉਹਨਾਂ ਦਾ ਮਨੋਬਲ ਵੀ ਉੱਚਾ ਹੋਵੇਗਾ, ਉਹਨਾਂ ਦਾ ਵੀ ਅੱਗੇ।
ਬਿਲ ਬਿਲਕੁਲ ਅਸੀਂ ਪਹਿਲਾਂ ਵੀ ਦੇਖੋ ਸਬ ਡਿਵੀਜ਼ਨ ਦੇ ਵਿੱਚ ਧਰਮਕੋਟ ਦੇ ਵਿੱਚ ਪਹਿਲਾਂ ਵੀ ਅਸੀਂ ਜਿਹੜੇ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਨੇ ਕਾਫੀ ਵਾਰੀ, ਤੇ ਅੱਜ ਵੀ ਅਸੀਂ ਅੱਜ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਕਿ ਜਿਹੜੇ ਆਪਣੇ ਮੁਲਾਜ਼ਮਾਂ ਦੇ ਵਿੱਚ ਪੋਜ਼ੀਟਿਵਿਟੀ ਬਣੀ ਰਵੇ ਤੇ ਆਪਾਂ ਨੂੰ ਇੱਕ ਜਿਹੜਾ Punjab Police ਦੇ ਮੁਲਾਜ਼ਮ ਆ ਜਿੰਨੇ ਵੀ, ਇਹਨਾਂ ਦਾ ਮਨੋਬਲ ਉੱਚਾ ਹੋ ਸਕੇ।
ਮੈਸੇਜ ਕੀ ਦੇ ਰਹੇ ਹੋ ਸਮਾਜ ਨੂੰ?
ਮੈਸੇਜ ਮੈਂ ਲੋਕਾਂ ਨੂੰ ਇਹ ਦੇਣਾ ਚਾਹੁੰਦਾ ਕਿ ਤੁਸੀਂ ਮਤਭੇਦ ਤੋਂ ਦੂਰ ਰਹੋ ਤੇ ਜਿਹੜੀ ਆ ਜੈਲਸੀ ਘੱਟ ਕਰੋ ਇੱਕ ਦੂਜੇ ਤੋਂ, ਤੇ ਸਰਬੱਤ ਦੇ ਭਲੇ ਦੀ ਅਸੀਂ ਅਰਦਾਸ ਕਰਦੇ ਹਾਂ ਕਿ ਜਿਹੜੇ ਲੋਕ ਆ ਤੰਦਰੁਸਤ ਰਹਿਣ ਤੇ ਆਪਣਾ ਖੁਸ਼ਹਾਲ ਪੰਜਾਬ ਰਵੇ। ਸਬ ਡਿਵੀਜ਼ਨ ਧਰਮਕੋਟ ਦੇ ਥਾਣਾ ਫਤਿਹਗੜ੍ਹ ਪੰਜਤੂਰ ਦੇ ਵਿੱਚ ਅਸੀਂ ਅੱਜ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਨੇ, ਜਿਸ ਵਿੱਚ ਅਸੀਂ ਮੋਗਾ ਪੁਲਿਸ ਤੇ Punjab Police ਦੀ ਮੁਲਾਜ਼ਮਾਂ ਦੀ ਤੰਦਰੁਸਤੀ ਅਤੇ ਉਹਨਾਂ ਦੇ ਪਰਿਵਾਰਾਂ ਦੀ ਤੰਦਰੁਸਤੀ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਵਾਈ ਆ। ਇਸ ਵਿੱਚ ਸਾਡੇ ਜਿਹੜੇ ਮੁਲਾਜ਼ਮ ਆ ਉਹ ਚੰਗੀ ਸੋਚ ਦੇ ਨਾਲ ਕੰਮ ਕਰ ਸਕਣ ਤੇ ਇੱਕ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸੁਖਮਨੀ ਸਾਹਿਬ ਦੇ ਪਾਠ ਕਰਾਏ ਗਏ ਨੇ, ਜਿਸ ਨਾਲ ਸਾਡੇ ਮੁਲਾਜ਼ਮਾਂ ਨੂੰ ਪੋਜ਼ੀਟਿਵਿਟੀ ਮਿਲੂਗੀ ਤੇ ਅਸੀਂ ਹੋਰ ਹੀ ਵਧੀਆ ਤਰ੍ਹਾਂ ਕੰਮ ਕਰ ਕਰ ਸਕਾਂਗੇ।
ਲੱਗਦਾ ਨਹੀਂ ਡਿਪਟੀ ਸਾਹਿਬ, ਜੇ ਸਾਰੇ ਥਾਣਿਆਂ ਦੇ ਵਿੱਚ ਇਸ ਤਰ੍ਹਾਂ ਗੁਰੂ ਸਾਹਿਬ ਦੇ ਪ੍ਰਕਾਸ਼ ਹੋਣ ਤਾਂ ਤੇ ਜਿਹੜੇ ਮੁਲਾਜ਼ਮ ਉਹਨਾਂ ਦਾ ਮਨੋਬਲ ਵੀ ਉੱਚਾ ਹੋਵੇਗਾ, ਉਹਨਾਂ ਦਾ ਵੀ ਅੱਗੇ।
ਬਿਲ ਬਿਲਕੁਲ ਅਸੀਂ ਪਹਿਲਾਂ ਵੀ ਦੇਖੋ ਸਬ ਡਿਵੀਜ਼ਨ ਦੇ ਵਿੱਚ ਧਰਮਕੋਟ ਦੇ ਵਿੱਚ ਪਹਿਲਾਂ ਵੀ ਅਸੀਂ ਜਿਹੜੇ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਨੇ ਕਾਫੀ ਵਾਰੀ, ਤੇ ਅੱਜ ਵੀ ਅਸੀਂ ਅੱਜ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਕਿ ਜਿਹੜੇ ਆਪਣੇ ਮੁਲਾਜ਼ਮਾਂ ਦੇ ਵਿੱਚ ਪੋਜ਼ੀਟਿਵਿਟੀ ਬਣੀ ਰਵੇ ਤੇ ਆਪਾਂ ਨੂੰ ਇੱਕ ਜਿਹੜਾ Punjab Police ਦੇ ਮੁਲਾਜ਼ਮ ਆ ਜਿੰਨੇ ਵੀ, ਇਹਨਾਂ ਦਾ ਮਨੋਬਲ ਉੱਚਾ ਹੋ ਸਕੇ।
ਮੈਸੇਜ ਕੀ ਦੇ ਰਹੇ ਹੋ ਸਮਾਜ ਨੂੰ?
ਮੈਸੇਜ ਮੈਂ ਲੋਕਾਂ ਨੂੰ ਇਹ ਦੇਣਾ ਚਾਹੁੰਦਾ ਕਿ ਤੁਸੀਂ ਮਤਭੇਦ ਤੋਂ ਦੂਰ ਰਹੋ ਤੇ ਜਿਹੜੀ ਆ ਜੈਲਸੀ ਘੱਟ ਕਰੋ ਇੱਕ ਦੂਜੇ ਤੋਂ, ਤੇ ਸਰਬੱਤ ਦੇ ਭਲੇ ਦੀ ਅਸੀਂ ਅਰਦਾਸ ਕਰਦੇ ਹਾਂ ਕਿ ਜਿਹੜੇ ਲੋਕ ਆ ਤੰਦਰੁਸਤ ਰਹਿਣ ਤੇ ਆਪਣਾ ਖੁਸ਼ਹਾਲ ਪੰਜਾਬ ਰਵੇ।